One India Punjabi ਤੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਹੜਾ ਮੇਰਾ ਪਹਿਲਾ ਸਵਾਲ ਹੈਗਾ ਉਹ ਜੁੜਿਆ ਹੋਇਆ ਹੈ ਜਿਹੜੀ ਆਉਣ ਵਾਲੀ ਮੀਟਿੰਗ ਹੈਗੀ ਹੈ, ਮਤਲਬ ਦਸ ਤਰੀਕ ਨੂੰ ਜਿਹੜੀ ਮੀਟਿੰਗ ਸੱਦ ਲਈ ਗਈ sgpc ਵੱਲੋਂ ਅੰਤਰੀਮ ਕਮੇਟੀ ਦੀ, ਔਰ ਹੈਰਾਨੀ ਦੀ ਗੱਲ ਹੈ ਕਿ ਗਿਆਰਾਂ ਤਰੀਕ ਨੂੰ ਜਿਹੜੀ ਦੂਸਰੀ ਮੀਟਿੰਗ ਹੋਣ ਵਾਲੀ ਹੈ ਸੱਤ ਮੈਂਬਰੀ ਕਮੇਟੀ ਦੀ, ਔਰ ਉਸ ਤੋਂ ਬਾਅਦ ਜੇ ਇਹ ਵੀ ਉਡੀਕਿਆ ਜਾ ਰਿਹਾ ਕਿ ਜਥੇਦਾਰ ਸਾਹਿਬ ਜਦੋਂ ਵਾਪਸ ਆਉਣਗੇ ਤੇ ਉਦੋਂ ਇੱਕ ਵੱਖਰੀ ਮੀਟਿੰਗ ਕੀਤੀ ਜਾਵੇਗੀ।
ਜੀ
ਮਤਲਬ ਇਹ ਸਾਰਾ ਕੁਝ ਹੋ ਰਿਹਾ ਔਰ ਖਾਸ ਤੌਰ ਦੇ ਉੱਤੇ ਅੰਤਰੀਮ ਕਮੇਟੀ ਦੀ ਮੀਟਿੰਗ ਪਹਿਲਾਂ ਹੋਣ ਜਾ ਰਹੀ ਹੈ ਹੁਣ sgpc ਦੀ, ਕਿਵੇਂ ਦੇਖ ਰਹੇ ਹੋ?
ਜੀ ਦੇਖੋ, ਇਹਦੇ ਵਿੱਚ ਇਹ ਜਿਹੜੀਆਂ ਇੰਟਰਨਲੀ ਆਪਣੀਆਂ ਤਿਕੜਮਬਾਜ਼ੀਆਂ ਜੀਆਂ ਲੜਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਕੋਈ ਦੋ ਦਸੰਬਰ ਵਰਗੀ ਸਿਚੁਏਸ਼ਨ ਇਹਨਾਂ ਨੂੰ ਦੁਬਾਰਾ ਫੇਸ ਨਾ ਕਰਨੀ ਪਵੇ, ਤਾਂ ਉਹਦੇ ਲਈ ਇਹ ਪ੍ਰੋਐਕਟਿਵ ਹੋ ਕੇ ਪਹਿਲਾਂ ਤੋਂ ਹੀ ਸੰਭਾਵੀ ਘਟਨਾਵਾਂ ਜਿਹੜੀਆਂ ਵਾਪਰ ਸਕਦੀਆਂ ਨੇ ਜਾਂ ਸੰਭਾਵੀ ਕੋਈ ਚੀਜ਼ਾਂ ਵਾਪਰ ਸਕਦੀਆਂ ਨੇ, ਉਹਨਾਂ ਨੂੰ ਕੰਟਰੋਲ ਕਰਨ ਤੋਂ ਪਹਿਲਾਂ ਹੀ ਜਿਹੜਾ ਉਹ ਤਿਆਰੀ ਸ਼ੁਰੂ ਕਰ ਦਿੰਦੇ ਨੇ।
ਹੂੰ ਹਾਂ,
ਹੁਣ ਇਸ ਵਕਤ ਇਹ ਇੰਨੇ ਕੁ ਇਨਸਿਕਿਉਰ ਹੋ ਗਏ ਨੇ ਵੀ ਇਹ ਕੋਈ ਵੀ ਜਿਹੜਾ ਰਿਸਕ ਹੈ ਉਹ ਨਹੀਂ ਲੈਣਾ ਚਾਹੁੰਦੇ, ਵੀ ਕੋਈ ਐਮਬੈਰਸਿੰਗ ਸਿਚੁਏਸ਼ਨ ਨਹੀਂ ਫੇਸ ਕਰਨਾ ਚਾਹੁੰਦੇ।
ਸੰਭਾਵੀ ਚੀਜ਼ਾਂ ਕਿਸ ਤਰ੍ਹਾਂ ਦੀਆਂ ਮਤਲਬ? ਅੱਛਾ। ਹੂੰ
ਤਾਂ ਉਹਨਾਂ ਨੂੰ ਤਾਂ ਇਹ ਹੈ ਵੀ ਜੋ ਅਸੀਂ ਕਰ ਬੈਠੇ ਹਾਂ ਇਹਨੂੰ ਜੇ ਕੋਈ ਜਸਟੀਫਾਈ ਨਾ ਕਰ ਸਕਦਾ ਹੋਵੇ, ਉਹਨਾਂ ਨੂੰ ਪਤਾ ਹੈ ਵੀ ਇਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਐਟਲੀਸਟ ਇਹਦਾ ਕਿਸੇ ਵੀ ਖੇਮੇ ਦੇ ਵਿੱਚੋਂ ਕੋਈ ਬਹੁਤ ਵੱਡਾ ਵਿਰੋਧ ਨਾ ਉੱਠੇ।
ਹੂੰ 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 ਨਹੀਂ, ਤੁਸੀਂ ਇੱਕ ਗੱਲ ਆਖੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੁਝ ਚੀਜ਼ਾਂ ਨੂੰ ਸਪਰੈਸ ਕਰ ਦਿੱਤਾ ਜਾਵੇ ਜਾਂ ਕੁਝ ਚੀਜ਼ਾਂ ਨੂੰ ਸੰਭਾਲ ਲਿਆ ਜਾਵੇ। ਇਹ ਕਿਹੜੀਆਂ ਚੀਜ਼ਾਂ ਹੋ ਸਕਦੀਆਂ ਨੇ, ਕਿਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਨੇ ਇਹ?
ਇਹਦੇ 'ਚ ਮੋਸਟ ਇੰਪੋਰਟੈਂਟ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਕਿਵੇਂ ਰਿਐਕਟ ਕਰਨਗੇ ਜਦ ਇਹ ਐਲਾਨੀਆ ਸਾਫ਼ ਹੋ ਜਾਏਗਾ, ਇੱਧਰੋਂ ਭਰਤੀ ਕੰਪਲੀਟ ਹੁੰਦੀ ਹੈ ਔਰ ਉਸ ਤੋਂ ਬਾਅਦ ਇਹ ਝੱਗਾ ਚੱਕ
ਅੱਛਾ ਜੀ। ਹਾਂਜੀ। ਹਾਂ
ਕੰਮ ਕਰ ਲਿਆ, ਤਾਂ ਉਹਦੇ ਵਿੱਚ ਜਿਹੜੇ ਜਿਹੜੇ ਬੰਦਿਆਂ ਦੇ ਰਿਐਕਸ਼ਨ ਬਹੁਤ ਮੈਟਰ ਕਰਦੇ ਨੇ, ਜਿਨ੍ਹਾਂ ਬੰਦਿਆਂ ਦੇ ਆਲੇ ਦੁਆਲੇ ਕੋਈ ਬਗਾਵਤ ਖੜੀ ਹੋ ਸਕਦੀ ਆ ਜਾਂ ਸੰਗਤ ਉਹਨਾਂ ਦੇ ਆਲੇ ਦੁਆਲੇ ਆਰਗੇਨਾਈਜ਼ਡ ਹੋ ਸਕਦੀ ਆ, ਤਾਂ ਉਹ ਬੰਦਿਆਂ ਨੂੰ ਪਹਿਲਾਂ ਤੋਂ ਹੀ ਡੈਮੇਜ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ।
ਹਾਂ ਜੀ। ਹੂੰ ਜੀ।
ਉਹਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਨੇ, ਉਹਨਾਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਵੀ ਨੇ, ਕਿਉਂਕਿ ਉਹ ਇੰਗਲੈਂਡ ਦੇ ਵਿੱਚ ਵੀ ਜੋ ਕੁਝ ਹੋ ਰਿਹਾ ਹੈ ਉਹ ਉਹਦੇ ਤੇ ਵੀ ਉਹਨਾਂ ਨੇ ਆਪਣੀ ਨਜ਼ਰ ਬਣਾਈ ਹੋਈ ਹੈ ਔਰ ਉਹ ਇਸ ਗੱਲ ਤੋਂ ਵੀ ਡਰਨਗੇ ਵੀ ਗਿਆਨੀ ਰਘਬੀਰ ਸਿੰਘ ਆ ਕੇ ਆਪਣੀ ਜਿਹੜੀ ਉਹਨਾਂ ਨੂੰ ਫਲੈਕਸੀਬਿਲਟੀ ਜੀ ਦੇ ਕੇ ਗਏ ਸੀ ਇੱਕ ਬਿਆਨ ਦੇ ਰੂਪ ਦੇ ਵਿੱਚ ਵੀ ਤੁਸੀਂ ਆਪਣਾ ਕੰਮ ਕਰੀ ਚੱਲੋ, ਵੀ ਕਿਤੇ ਉਹਦੇ ਉੱਤੇ ਆ ਕੇ ਦੁਬਾਰਾ ਪਾਣੀ ਨਾ ਫੇਰ ਦੇਣ।
ਹੂੰ ਬੜਾ ਬੜਾ ਸਟ੍ਰੇਟ ਫਾਰਵਰਡ ਕੁਐਸਚਨ। ਹੂੰ ਹੂੰ ਅੱਛਾ ਜੀ। ਮਤਲਬ ਮੈਂ ਇਸ ਇਹ ਸਾਫ਼ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਲੱਗਦਾ ਆ ਕਿ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਕੋਈ ਚਰਚਾ ਹੋ ਸਕਦੀ ਹੈ?
ਇਹਦੀ ਫਿਫਟੀ ਫਿਫਟੀ ਜਿਹੜੀ ਉਹ ਸੰਭਾਵਨਾ ਹੈ, ਅੱਧ ਪਚੱਧੀ ਸੰਭਾਵਨਾ ਹੈ।
ਮੇਰਾ ਮੇਰਾ ਇਹ ਪੁੱਛਣ ਦਾ ਕਾਰਨ ਇਹ ਵੀ ਹੈ ਕਿਉਂਕਿ ਪਿੱਛੇ ਜੀ ਅਜੇ ਇੱਕ ਮੀਟਿੰਗ ਹੋ ਕੇ ਹਟੀ ਹੈ ਤੇ sgpc ਪ੍ਰਧਾਨ ਨੇ ਉਦੋਂ ਕਿਹਾ ਸੀ ਕਿ ਇੱਕ ਮਹੀਨਾ ਹੋਰ ਉਸ ਮਸਲੇ ਨੂੰ ਵਧਾ ਦਿੱਤਾ ਗਿਆ ਆ, ਜਾਂਚ ਵਧਾ ਦਿੱਤੀ ਗਈ ਸੀ, ਤੇ ਇਹੋ ਜਿਹੀ ਸਥਿਤੀ ਦੇ ਵਿੱਚ ਇਦਾਂ ਹੋ ਸਕਦਾ?
ਉਹਦੇ ਵਿੱਚ ਦੇਖੋ, ਅਲਟੀਮੇਟਲੀ ਹਰਜਿੰਦਰ ਸਿੰਘ ਧਾਮੀ ਹੋਣੀ ਵੀ ਕੋਈ ਇੰਡੀਪੈਂਡੈਂਟ ਡਿਸੀਜਨ ਨਹੀਂ ਲੈ ਪਾਉਂਦੇ।
ਜੀ।
ਠੀਕ ਜਿਸ ਤਰ੍ਹਾਂ ਲਿਫਾਫੇ ਦੇ ਵਿੱਚੋਂ ਪ੍ਰਧਾਨ ਨਿਕਲਦਾ ਹੁੰਦਾ ਸੀ, ਅੰਤਰਿਮ ਕਮੇਟੀ ਦੇ ਫੈਸਲੇ ਚੰਡੀਗੜ੍ਹੋਂ ਹੋ ਰਹੇ ਨੇ, ਤਾਂ ਇਹਨਾਂ ਨੇ ਤਾਂ ਆ ਕੇ ਸਿਰਫ ਸੁਣਾਉਣੇ ਹੁੰਦੇ ਨੇ, ਜਿਵੇਂ ਉਹ ਇਸ਼ਤਿਹਾਰਾਂ ਵਾਲੇ ਮਸਲੇ ਦੇ ਵਿੱਚ ਵੀ ਉਹ ਖੁੱਲ੍ਹ ਕੇ ਗੱਲ ਸਾਹਮਣੇ ਆ ਗਈ ਕਿ ਜਦੋਂ ਸੁਖਦੇਵ ਸਿੰਘ ਭੌਰ ਜਿਹੜੇ ਕਿ SGPC ਮੈਂਬਰ ਸੀਗੇ ਔਰ ਅੰਤਰਿਮ ਕਮੇਟੀ ਦੇ ਮੈਂਬਰ ਸੀ, ਉਹਨਾਂ ਨੇ ਕਿਹਾ ਵੀ ਇਹ ਤੁਸੀਂ ਕੀ ਕਰਨ ਲੱਗੇ ਹੋ, ਤਾਂ ਉਹਨੇ ਕਿਹਾ ਵੀ ਜੋ ਹੁਕਮ ਆਇਆ ਸੀ ਤਾਂ ਉਹ ਹੁਕਮ ਪਾਰਟੀ ਦਾ ਹੁਕਮ ਬਜਾ ਰਹੇ ਹਾਂ।
ਹੂੰ ਜੀ। ਹੂੰ। ਜੀ।
ਸੋ ਇਹ ਮੀਟਿੰਗਾਂ ਜਿਹੜੀਆਂ ਹੁਣ ਹੋ ਰਹੀਆਂ ਨੇ, ਇਹ ਪਾਰਟੀ ਦਾ ਹੁਕਮ ਬਜਾਉਣ ਲਈ ਨੇ।
ਹਾਂ।
ਹਰਜਿੰਦਰ ਸਿੰਘ ਧਾਮੀ ਹੋਣਾ ਦਾ ਰੋਲ ਤਾਂ ਆਲਮੋਸਟ ਸਾਹਮਣੇ ਆ ਹੀ ਚੁੱਕਾ ਹੈ ਕਿ ਜਿਹੜੀ ਪਿਛਲੀ ਮੀਟਿੰਗ ਦੇ ਵਿੱਚ ਹੀ ਇਹ ਪਹਿਲਾ ਕੰਮ ਇਹ ਕਰਨਾ ਬਣਦਾ ਸੀ ਵੀ ਇਹ ਅਕਾਲੀ ਦਲ ਦੀ ਚੱਲ ਰਹੀ ਭਰਤੀ ਨੂੰ ਮੁੜ ਤੋਂ ਰੱਦ ਕਰਦੇ ਔਰ ਆਪਣੀ ਭਰਤੀ ਦੀ ਆਰੰਭਤਾ ਦੀ ਸ਼ੁਰੂਆਤ ਕਰਦੇ।
ਹੂੰ। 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 ਹੂੰ।
ਉਹਦੇ ਵਿੱਚ ਵੀ ਇਹ ਵਾਂਝ ਜਿਹੜਾ ਆ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਮਾਰਿਆ ਵੀ ਤੁਸੀਂ ਇੱਕ ਵਾਰੀ ਪਹਿਲਾਂ ਭੂੰਦੜ ਹੋਣਾ ਨੂੰ ਬੁਲਾ ਕੇ ਪੁੱਛ ਲਓ ਵੀ ਕੀ ਉਹ ਸਾਡੇ ਅੰਡਰ ਭਰਤੀ ਕਰਾਉਣਾ ਚਾਹੁੰਦੇ ਨੇ ਕਿ ਨਹੀਂ ਚਾਹੁੰਦੇ।
ਹੂੰ। ਹੂੰ।
ਤੇ ਕਿੱਡੀ ਕਮਾਲ ਦੀ ਗੱਲ ਹੈ ਕਿ ਹਾਂ, ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਬੰਦਿਆਂ ਦੇ ਉੱਤੇ ਮੋਹਰ ਲੱਗ ਗਈ ਸੀ ਵੀ ਇਹ ਨੈਤਿਕ ਆਧਾਰ ਤੇ ਅਗਵਾਈ ਕਰਨ ਦੇ ਯੋਗ ਨਹੀਂ, ਔਰ ਜਿਨ੍ਹਾਂ ਨੂੰ ਨੈਤਿਕ ਆਧਾਰ ਤੇ ਅਗਵਾਈ ਦਿੱਤੀ ਗਈ ਹੈ ਉਹ ਉਹਨਾਂ ਅਧਿਕਾਰ ਗਵਾਉਣ ਵਾਲੇ, ਨੈਤਿਕ ਅਧਿਕਾਰ ਗਵਾਉਣ ਵਾਲਿਆਂ ਦੇ ਕੋਲੋਂ ਪੁੱਛ ਰਹੇ ਨੇ, ਹਾਲੇ ਵੀ ਉਹਨਾਂ ਨੂੰ ਬੁਲਾ ਰਹੇ ਨੇ, ਔਰ ਉਹਦੇ ਬਦਲੇ 'ਚ ਭੂੰਦੜ ਉਹਨਾਂ ਨੇ ਸਪਸ਼ਟ ਜਵਾਬ ਦੇ ਵੀ ਦਿੱਤਾ।
ਨਹੀਂ, ਇਹ ਇਹ ਕਿੱਦਾਂ ਦਾ ਸਵਾਲ ਹੋਇਆ? ਹੂੰ। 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 ਹੂੰ, ਹੂੰ। ਮੈਂ ਇਹੀ ਇਹੀ ਤੇ ਸਵਾਲ ਕਰਨਾ ਚਾਹੁੰਦਾ ਕਿਉਂਕਿ ਜਥੇਦਾਰ ਸਾਹਿਬ ਨੇ ਤਾਂ ਹੁਕਮ ਹੀ ਕੀਤਾ ਸੀਗਾ ਕਿ ਸੱਤ ਮੈਂਬਰੀ ਕਮੇਟੀ ਕਰੇਗੀ ਭਰਤੀ, ਤੇ ਫਿਰ ਇਹ ਪੁੱਛਣ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਕਿ ਉਹ ਕਰਾਉਣਾ ਚਾਹੁੰਦੇ ਆ ਇੱਧਰ ਭਰਤੀ ਕਿ ਨਹੀਂ ਕਰਾਉਣਾ ਚਾਹੁੰਦੇ।
ਨਹੀਂ, ਉਹ ਡੰਗ ਟਪਾਇਆ ਜਾ ਰਿਹਾ ਵੀਹ ਫਰਵਰੀ ਤੱਕ ਦਾ, ਔਰ ਵੀਹ ਫਰਵਰੀ ਤੱਕ ਉਹ ਕਹਿ ਦੇਣਗੇ ਜੀ ਸਾਡੀ ਤੀਹ ਜਾਂ ਪੈਂਤੀ ਲੱਖ ਦੀ ਭਰਤੀ ਹੋ ਗਈ ਹੈ ਜੀ, ਹੁਣ ਤਾਂ ਕੁਝ ਨਹੀਂ ਹੋ ਸਕਦਾ, ਹੁਣ ਤਾਂ ਭਰਤੀ ਖਤਮ ਹੋ ਚੁੱਕੀ ਹੈ ਜੀ, ਹੁਣ ਅਸੀਂ ਨਾ ਕੋਈ ਬੰਦਾ ਇਨਵੋਲਵ ਕਰ ਸਕਦੇ ਹਾਂ ਵਿੱਚ, ਤੇ ਆਹ ਪੈਂਤੀ ਲੱਖ ਦੀ ਭਰਤੀ ਤੇ ਜੇ ਕਿਸੇ ਨੇ ਕੋਈ ਨਜ਼ਰਸਾਨੀ ਕਰਨੀ ਆ ਤਾਂ ਅਸੀਂ ਮੋਸਟ welcome ਕਰਦੇ ਹਾਂ ਵੀ ਅਕਾਲ ਤਖਤ ਸਾਹਿਬ ਜੀ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਨੇ ਨਿਗਰਾਨੀ ਕਰਨੀ ਸੀ, ਉਹ ਆ ਕੇ ਸਾਡੇ ਚੈੱਕ ਕਰ ਲਵੇ ਵੀ ਸਾਡੀ ਆ ਪੈਂਤੀ ਲੱਖ ਦੀ ਭਰਤੀ ਠੀਕ ਹੋਈ ਹੈ ਕਿ ਨਹੀਂ ਹੋਈ।
ਹੂੰ। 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 ਜੀ। ਹਾਲਾਂਕਿ ਤੁਸੀਂ ਵੀ ਕਿੰਨੀ ਵਾਰ ਕਹਿ ਚੁੱਕੇ ਹੋ ਕਿ ਨਿਗਰਾਨੀ ਵਾਲਾ ਤਾਂ ਕੋਈ ਮਸਲਾ ਸੀ ਹੀ ਨਹੀਂ ਉਸ ਦੇ ਵਿੱਚ, ਨਾ ਹੁਕਮਨਾਮੇ 'ਚ ਇੱਕ ਲਾਈਨ ਸੀ।
ਨਹੀਂ ਨਹੀਂ, ਆ ਆ ਆ ਵੀ ਇੱਕ ਬਲੰਡਰ ਮਿਸਟੇਕ ਹੈ ਕਿ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਨੂੰ ਇੱਕ ਤੁਸੀਂ ਡਿਪਲੋਮੈਟਿਕ ਅਪਰੋਚ ਤੁਹਾਡੀ ਹੋ ਸਕਦੀ ਹੈ ਜਿਵੇਂ ਤੁਸੀਂ ਪੋਲਿਟਿਕਸ ਵਿੱਚ ਰਹੇ ਹੋ, ਪਰ ਕੋਈ ਤੁਕ ਹੀ ਨਹੀਂ ਬਣਦੀ ਜਿਨ੍ਹਾਂ ਬੰਦਿਆਂ ਤੇ ਅਕਾਲ ਤਖਤ ਨੇ ਮੋਹਰ ਲਾਈ ਹੋਵੇ ਵੀ ਇਹ ਅਧਿਕਾਰ ਹੀ ਨਹੀਂ ਰੱਖਦੇ ਅਗਵਾਈ ਕਰਨ ਦਾ, ਉਹਨਾਂ ਕੋਲੋਂ ਤੁਸੀਂ ਕਿਹੜੀ ਇਜਾਜ਼ਤ ਜਾਂ ਕਿਹੜਾ ਸਪਸ਼ਟੀਕਰਨ ਹੁਣ ਲੈਣ ਵਾਲਾ ਰਹਿੰਦਾ।
ਹੂੰ। ਹੂੰ। ਜੀ। ਹੂੰ, ਹੂੰ।
ਚਲੋ ਇਹ ਮੰਨ ਵੀ ਲਈਏ, ਉਸ ਤੋਂ ਬਾਅਦ ਭੂੰਦੜ ਸਾਹਿਬ ਉਹਨਾਂ ਨੇ ਇੱਕ ਸਿੰਬੋਲਿਕ ਆਨਸਰ ਉਹਨਾਂ ਨੂੰ ਦੇ ਵੀ ਦਿੱਤਾ ਗਿਆਰਾਂ ਦੀ ਮੀਟਿੰਗ ਤੋਂ ਪਹਿਲਾਂ, ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਬਾਹਲੀ ਗੱਲ ਆ ਜੀ ਹੋਰ ਪੰਜ ਹਜ਼ਾਰ ਪਰਚੀ ਛਪਣੀ ਦੇ ਦਿੱਤੀ ਹੈ, ਜਾਂ ਅਸੀਂ ਹੋਰ ਪੰਜ ਲੱਖ ਬੰਦਾ ਹੁਣ ਭਰਤੀ ਆਪਣਾ ਕਰ ਲੈਣਾ।
ਜੀ। ਜੀ। ਹੂੰ, ਹੂੰ। ਹੂੰ।
ਜਿਹੜੀ ਡੇਟ ਪਹਿਲਾਂ ਪੱਚੀ ਫਰਵਰੀ ਰੱਖੀ ਗਈ ਸੀ ਉਹਨੂੰ ਹੁਣ ਵੀਹ ਫਰਵਰੀ ਕਰ ਦਿੱਤਾ ਗਿਆ।
ਜੀ।
ਤੇ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਰੋਲ ਜਿਹੜਾ ਹੈ ਉਹ ਸਿਰਫ ਤੇ ਸਿਰਫ ਡੰਗ ਟਪਾਊ ਹੈ ਕਿ ਵੀਹ ਫਰਵਰੀ ਤੱਕ ਇੱਥੋਂ ਕੋਈ ਬਗਾਵਤ ਜਾਂ ਕੋਈ ਚੈਲੰਜ ਨਾ ਉੱਠ ਸਕਿਆ ਤਾਂ ਉਹ ਸਿਰਫ ਕਦੇ ਜਥੇਦਾਰਾਂ ਨੂੰ ਮੈਨੇਜ ਕਰਦੇ ਨੇ, ਕਦੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਬੈਠ ਕੇ ਉਹਨਾਂ ਨੂੰ ਮੈਨੇਜ ਕਰਦੇ ਨੇ, ਤਾਂ ਉਹ ਸਿਰਫ ਸਮਾਂ ਟਪਾ ਰਹੇ ਨੇ, ਹੋਰ ਕੁਝ ਵੀ ਨਹੀਂ।
ਹੂੰ। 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 ਅੱਛਾ ਭਾਈ ਸਾਹਿਬ, ਮੈਂ ਇਹ ਵੀ ਸਵਾਲ ਪੁੱਛਣਾ ਚਾਹੁੰਦਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੇ ਭਵਿੱਖ ਦੀ ਗੱਲ ਕਰ ਰਹੇ ਸੀ ਤੇ ਅਚਾਨਕ ਕੁਝ ਚਰਚਾਵਾਂ ਚੱਲ ਰਹੀਆਂ ਤੇ ਉਹਨਾਂ ਵਿੱਚ ਨਵੇਂ ਜਥੇਦਾਰ ਦਾ ਨਾਮ ਤੱਕ ਕਿਤੇ ਨਾ ਕਿਤੇ ਚੱਲਣ ਲੱਗ ਗਿਆ ਆ, ਤੁਹਾਡੇ ਤੱਕ ਵੀ ਗੱਲ ਪਹੁੰਚੀ ਹੋਣੀ ਹੈ ਕਿ ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਨੇ?
ਇਹ ਦੇਖੋ, ਬਹੁਤ ਬੰਦੇ ਹਰ ਸਿਸਟਮ ਦੇ ਵਿੱਚ ਹਰ ਅਹੁਦੇ ਦੇ ਲਈ ਇੱਕ ਲੇਅਰਸ ਹੁੰਦੀਆਂ ਹੀ ਨੇ ਜਿਹਦੇ ਵਿੱਚ ਬੰਦੇ ਆਪੋ ਆਪਣੀ ਜ਼ੋਰ ਅਜ਼ਮਾਇਸ਼ੀ ਕਰਦੇ ਨੇ।
ਹੂੰ ਜੀ।
ਗਿਆਨੀ ਹਰਪ੍ਰੀਤ ਸਿੰਘ ਦੇ ਜਦੋਂ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਦਮਦਮਾ ਸਾਹਿਬ ਸ਼ਿਫਟ ਕੀਤਾ ਗਿਆ ਸੀ, ਉਦੋਂ ਤੋਂ ਹੀ ਬਹੁਤ ਬੰਦਿਆਂ ਨੂੰ ਇਹ ਲੱਗਾ ਸੀ ਵੀ ਜਿਹੜੀ ਇਹ ਦੋਸ਼ੀ ਧਿਰ ਹੈ ਅੱਜ ਦੀ, ਇਹ ਉਹਨਾਂ ਤੋਂ ਖੁਸ਼ ਨਹੀਂ ਹੈ, ਤੇ ਲੌਬਿੰਗ ਤੇ ਉਦੋਂ ਦੀ ਉਹ ਚੱਲ ਰਹੀ ਤੇ ਬੜੇ ਬੰਦੇ ਲਾਈਨ 'ਚ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਕਮਿਟਮੈਂਟਸ ਜਿਹੜੀਆਂ ਉਹ ਬਾਦਲ ਪਰਿਵਾਰ ਨੂੰ ਕਰ ਰਹੇ ਨੇ ਵੀ ਅਸੀਂ ਆ ਕੇ ਦੋ ਬਦਲ ਦਿਆਂਗੇ ਜੀ, ਤੇ ਜਿਹੜਾ ਵੀ ਰਿਐਕਸ਼ਨ ਆਏਗਾ ਕੌਮ ਦਾ ਅਸੀਂ ਆਪੇ ਸਾਂਭਾਂਗੇ ਜੀ, ਅਸੀਂ ਆਪੇ ਕੌਮ ਨੂੰ ਜਵਾਬ ਦੇਵਾਂਗੇ, ਬਸ ਸਾਨੂੰ ਕਿਸੇ ਤਰੀਕੇ ਇੱਕ ਵਾਰੀ ਇਸ ਅਹੁਦੇ ਤੇ ਬਿਠਾ ਦਿਓ।
ਹੂੰ ਜੀ, ਹੂੰ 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 ਨਹੀਂ, ਇਹਨਾਂ ਇਹਨਾਂ ਦੇ ਵਿੱਚੋਂ ਕਿਸੇ ਦਾ ਕੋਈ ਨਾਮ ਨੂਮ ਆਇਆ ਸਾਹਮਣੇ ਅਜੇ ਤੱਕ?
ਉਹ ਉਹ ਨਹੀਂ, ਹਾਲੇ ਐਕਚੁਅਲੀ ਇਹ ਵੀ ਹੁੰਦਾ ਵੀ ਅੱਜ ਤੱਕ ਦੀਆਂ ਇਹ ਇਤਿਹਾਸ ਰਿਹਾ ਵੀ ਜਿਸ ਨਾਲ ਕਦੀ ਜਥੇਦਾਰ ਨਹੀਂ ਬਣਦੇ।
ਜੀ ਜੀ।
ਸੋ ਇਹ ਜਿਹੜੇ ਨਾਂ ਚੱਲ ਰਹੇ ਨੇ ਇਹਨਾਂ ਦੇ ਵਿੱਚੋਂ ਕਿਸੇ ਦੀ ਸੰਭਾਵਨਾ ਸ਼ਾਇਦ ਨਾ ਹੋਵੇ, ਜਿਹਦੀ ਬਿਲਕੁਲ ਵੀ ਰੀੜ੍ਹ ਦੀ ਹੱਡੀ ਨਹੀਂ ਹੋਏਗੀ, ਜਿਹਦੇ ਮੂੰਹ 'ਚ ਜ਼ਬਾਨ ਨਹੀਂ ਹੋਏਗੀ, ਉਹ ਪ੍ਰੈਫਰ ਕੀਤਾ ਜਾਏਗਾ।
ਮੈਂ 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 ਤਾਂ ਪੁੱਛਣਾ ਚਾਹੁੰਦਾ ਕਿਉਂਕਿ ਮੈਂ ਤਾਂ ਪੁੱਛਣਾ ਚਾਹੁੰਦਾ ਕਿਉਂਕਿ ਗਿਆਨੀ ਪ੍ਰੇਮ ਸਿੰਘ ਅਰਦਾਸੀਆ ਦਾ ਨਾਮ ਅਚਾਨਕ ਸਾਹਮਣੇ ਆਇਆ ਸੀ, ਕਈ ਇੰਟਰਵਿਊਜ਼ ਦੇ ਵਿੱਚ ਜ਼ਿਕਰ ਹੋ ਗਿਆ ਇਸ ਗੱਲ ਦਾ। ਤੁਹਾਨੂੰ ਐਂ ਲੱਗਦਾ ਕਿ ਸਿਚੁਏਸ਼ਨ ਇਦਾਂ ਦੀ ਹੋ ਸਕਦੀ ਹੈ?
ਅਰੇ ਦੇਖੋ, ਕਿਆਸ ਰਾਈਆਂ ਨੇ, ਜਦੋਂ ਕੋਈ ਤੇ ਬੈਠਾ ਬੰਦਾ ਇਮੀਡੀਏਟ ਬਹੁਤ ਜਲਦੀ ਜਿਹੜਾ ਉਹ ਤੁਹਾਨੂੰ ਬਾਦਲ ਪਰਿਵਾਰ ਦੇ ਜਾਂ ਬਾਦਲਾਂ ਦੇ ਘਰ ਦੀਆਂ ਤਸਵੀਰਾਂ ਦੇ ਵਿੱਚ ਨਜ਼ਰ ਆਉਣ ਲੱਗ ਪੈਂਦਾ ਹੈ, ਖਾਸ ਕਰਕੇ ਇਸ ਸਿਨੈਰੀਓ ਦੇ ਵਿੱਚ, ਤੇ ਇਹਦਾ ਉਹ ਬਣੇ ਨਾ ਬਣੇ ਉਹ ਬਾਅਦ ਦੀ ਗੱਲ ਹੈ, ਪਰ ਉਹਦੀ ਮਨਸ਼ਾ ਜ਼ਰੂਰ ਇਹੀ ਹੋਏਗੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ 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 ਠੀਕ ਹੈ, ਠੀਕ ਹੈ ਭਾਈ ਸਾਹਿਬ, ਬਹੁਤ ਸ਼ੁਕਰੀਆ।